ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਨਸ਼ਾ ਤਸਕਰਾਂ ਨੇ ਮਹਿਲਾ ਐਸਐਚਓ ਦੀ ਤੋੜੀ ਬਾਂਹ। ਜਲਾਲਾਬਾਦ ਦੇ ਪਿੰਡ ਢੰਡੀ ਕਦੀਮ ਦੇ ਵਿੱਚ ਪੁਲਿਸ ਦੇ ਉੱਪਰ ਕੀਤਾ ਹਮਲਾ। ਗਨਮੈਨਾਂ ਦੇ ਵੀ ਮਾਰੀਆਂ ਸੱਟਾਂ, ਪਾੜੀ ਵਰਦੀ, ਪੁਲਿਸ ਦੇ ਮੋਬਾਈਲ ਤੱਕ ਵੀ ਖੋਏ। ਕੋਲੇ ਦੀ ਖਾਨ 'ਚ ਭਰਿਆ ਪਾਣੀ, ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ। ਇੱਕ ਮਜ਼ਦੂਰ ਦੀ ਹੋਈ ਮੌਤ, 9 ਮਜ਼ਦੂਰ ਅਜੇ ਵੀ ਖਾਨ ਦੇ ਵਿੱਚ ਫਸੇ ਹੋਏ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਪਹੁੰਚਿਆ ਅਕਾਲੀ ਦਲ ਦਾ ਵਫਦ। ਡਾਕਟਰ ਦਲਜੀਤ ਚੀਮਾ, ਗੁਲਜ਼ਾਰ ਰਣੀਕੇ, ਹੀਰਾ ਸਿੰਘ ਗਾਬੜੀਆ ਅਤੇ ਅਰਸ਼ਦੀਪ ਕਲੇਰ ਹੋਏ ਸ਼ਾਮਲ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੱਲੀਆਂ ਗੋਲੀਆਂ। ਨਗਰ ਕੌਂਸਲ ਦੇ ਪ੍ਰਧਾਨ ਦੇ ਉੱਪਰ ਜਾਨਲੇਵਾ ਹਮਲੇ ਦੀ ਕੋਸ਼ਿਸ਼। ਘਟਨਾ ਹੁਸ਼ਿਆਰਪੁਰ ਦੇ ਟਾਂਡਾ ਤੋਂ ਆਈ ਸਾਹਮਣੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਸ਼ੁਰੂ। ਸਪੇਨ 'ਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਹੋਈ ਮੌਤ। ਅਲੀਆਂਤੇ ਦੇ ਵਿੱਚ 12 ਸਾਲ ਤੋਂ ਰਹਿ ਰਿਹਾ ਸੀ ਸਰਬਪਾਲ ਸਿੰਘ, ਬਟਾਲਾ ਦੇ ਪਿੰਡ ਉਡੋਕੇ ਦੇ ਨਾਲ ਸੰਬੰਧਿਤ ਸੀ। ਸਕੂਲ ਖੁੱਲਣ ਦੇ ਪਹਿਲੇ ਦਿਨ ਹੋਇਆ ਵੱਡਾ ਹਾਦਸਾ। ਗੱਡੀ ਨਾਲ ਟਕਰਾਈ ਨਿੱਜੀ ਸਕੂਲ ਦੀ ਵੈਨ। ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ। ਹਾਦਸੇ ਦੇ ਵਿੱਚ 11 ਬੱਚੇ ਹੋਏ ਜ਼ਖਮੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ 8ਵੀਂ, 10ਵੀਂ ਅਤੇ 12ਵੀਂ ਜਮਾਤ ਦੀ ਡੇਟ ਸ਼ੀਟ ਕੀਤੀ ਜਾਰੀ। 19 ਫਰਵਰੀ ਤੋਂ ਹੋਣਗੀਆਂ ਪ੍ਰੀਖਿਆਵਾਂ, ਸਮਾਂ ਸਵੇਰੇ 11 ਵਜੇ ਤੋਂ ਹੋਵੇਗਾ। ਪਤਨੀ ਨੇ ਪਤੀ ਨੂੰ ਮਾਰਨ ਦੀ ਦਿੱਤੀ ਸੁਪਾਰੀ, ਪੁਲਿਸ ਦੇ ਵੱਲੋਂ ਸਾਥੀਆਂ ਸਮੇਤ ਕੀਤਾ ਗਿਆ ਗ੍ਰਿਫਤਾਰ। ਘਟਨਾ ਪਟਿਆਲੇ ਤੋਂ ਆਈ ਸਾਹਮਣੇ। ਪੰਜਾਬ ਸਰਕਾਰ ਵੱਲੋਂ ਸਥਾਨਕ ਛੁੱਟੀ ਦਾ ਐਲਾਨ। ਬੰਦ ਰਹਿਣਗੇ ਸਕੂਲ, ਕਾਲਜ ਅਤੇ ਸਰਕਾਰੀ ਦਫ਼ਤਰ। ਮਾਘੀ ਮੌਕੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਛੁੱਟੀ ਦਾ ਕੀਤਾ ਐਲਾਨ। ਦਿੱਲੀ ਦੇ CM ਹਾਊਸ ਤੇ ਪੁਲਿਸ ਬਲ ਕੀਤੇ ਤਾਇਨਾਤ। ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਜਾਣ ਤੋਂ ਰੋਕਿਆ। ਮੌਕੇ ਤੇ ਪੁਲਿਸ ਨਾਲ ਹੋਈ ਝੜਪ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।